ਕਾਂਡਾ ਪੁਲਿਸ ਵੱਲੋਂ ਕਾਰਖੋ ਮਾਮਲੇ ਵਿੱਚ ਇੱਕ ਦੋਸ਼ੀ ਗ੍ਰਿਫਤਾਰ ਤਾਰਾ ਚਿੰਨ ਮਾਨਯੋਗ ਸੀਨੀਅਰ ਪੁਲਿਸ ਕਪਤਾਨ ਹੁਸ਼ਿਆਰਪੁਰ ਸ਼੍ਰੀ ਸੁਰਿੰਦਰ ਲਾਂਬਾ ਇਪਸ ਨੇ ਦੱਸਿਆ ਕਿ ਜ਼ਿਲ੍ਹੇ ਅੰਦਰ ਮਾਰੇ ਅਨਸਰਾਂ ਨੂੰ ਕਾਬੂ ਕਰਨ ਲਈ ਵਿਸ਼ੇਸ਼ ਮੁਹਿੰਮ ਚਲਾਈ ਹੋਈ ਸੀ ਜਿਸ ਤਿਤ ਸ਼੍ਰੀ ਸਰਬਜੀਤ ਸਿੰਘ ਬਾਹੀਆ ਐਸਪੀ ਆਈਐਨਵੀ ਹੁਸ਼ਿਆਰਪੁਰ ਸ਼੍ਰੀ ਕੁਲਵੰਤ ਸਿੰਘ ਦੀ ਐਸ ਪੀ ਸਬ ਡਿਵੀਜ਼ਨ ਟਾਂਡਾ ਅਤੇ ਇੰਸਪੈਕਟਰ ਉਕਾਰ ਸਿੰਘ ਬਰਾੜ ਮੁਖ ਅਫਸਰ ਥਾਣਾ ਟਾਂਡਾ ਦੀ ਅਗਵਾਈ ਵਿੱਚ ਥਾਣਾ ਟਾਂਡਾ ਦੇ ਅਧੀਨ ਆਉਦੇ ਏਰੀਆ ਵਿੱਚ ਮਾੜੇ ਅਨਸਰਾਂ ਨੂੰ ਗ੍ਰਿਫਤਾਰ ਕਰਨ ਲਈ ਸੋਰਸ ਲਗਾ ਕੇ ਉਪਰਾਲੇ ਕੀਤੇ ਜਾ ਰਹੇ ਸਨ। ਅਸ਼ਾਖੂਰ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸ਼੍ਰੀ ਸ੍ਰਿੰਦਰ ਲੰਬਾ ਜੀ ਵੱਲੋਂ ਜ਼ਿਲ੍ਹੇ ਨੂੰ ਕ੍ਰਾਈਮ ਫਰੀ ਬਣਾਉਣ ਲਈ ਸਖਤ ਦਿਸ਼ਾ-ਨਿਰਦੇਸ਼ ਦਿੱਤੇ ਗਏ ਹਨ ਜਿਸ ਦੇ ਤਹਿਤ ਐਸਟੀ ਇਨਵੈਸਟੀਗੇਸ਼ਨ ਸਾਥ ਸਰਵਿਸਿੰਗਵਾਈਆ ਡੀਐਸਪੀ ਸਾਕਲਾਨ ਸਿੰਘ ਜੀ ਸਭ ਨੇ ਟਾਂਡਾ ਨੀਗਰਾਨੀ ਹੈ ਟਾਂਡਾ ਪੁਲਿਸ ਨੇ ਇੱਕ ਹੋਰ ਵੱਡੀ ਸਫਲਤਾ ਹਾਸਲ ਕੀਤੀ ਹੈ ਕਿ ਪਿਛਲੇ ਸਾਲ ਜਿਹੜਾ 9ਵੇਂ ਮਹੀਨੇ 23 ਤਰੀਕ ਨੂੰ ਸ਼ਾਮ ਨੂੰ 10:30 ਵਜੇ ਇੱਕ ਦਿੱਲੀ ਤੋਂ ਫੈਮਿਲੀ ਆ ਰਹੀ ਸੀ ਜਿਹੜੇ ਮੌਨਕਾਂ ਲੱਗੇ ਉਹ ਗੱਡੀ ਸਾਈਡ ਤੇ ਰੋਕ ਕੇ ਆਪਣਾ ਪਾਣੀ ਵਗੈਰਾ ਪੀਣ ਲੱਗੇ ਤੇ ਇੱਕ ਪਿੱਛੋਂ ਸਪਰਟ ਗੱਡੀ ਆਈ ਸਲੋ ਰੰਗ ਦੀ ਜਿਹਦੇ 6-7 ਨੌਜਵਾਨ ਸੀਗੇ ਉਹਨਾਂ ਨੇ ਉਸ ਗੱਡੀ ਸਵਾਰਾਂ ਨੂੰ ਵਾਪਾਂ ਦੀ ਨੋਕ ਤੇ ਉਹਨਾਂ ਦੀ ਗੱਡੀ ਜਿਹੜੀ ਐ ਸਿਆਹ ਜਿਹੀ ਜਿਹੜੀ ਡਾਰਕ ਗ੍ਰੇ कलर ਦੀ ਉਸ ਕੰਟੀਨਿਊਸ ਸਰਚ ਕਰਕੇ ਲੈ ਕੇ ਸੀਗੇ ਇਸ ਮਕਦਮੇ ਚ ਪਹਿਲਾਂ ਵੀ ਟਾਂਡਾ ਪੁਲਿਸ ਵੱਲੋਂ 6 ਦੋਸ਼ੀ ਗ੍ਰਿਫਤਾਰ ਕੀਤੇ ਗਏ ਸੀ ਅੱਜ ਇੱਕ ਹੋਰ ਦੋਸ਼ੀ ਜਿਹੜਾ ਸੁਰਿੰਦਰ ਸਿੰਘ ਇਲੀਅਸ ਮਣੀ ਪੁੱਤਰ ਨਿਰਮਲ ਸਿੰਘ ਵਾਸੀ ਪਿੰਡ ਬਣੀਕੇ ਥਾਣਾ ਲੋਕੋ ਕੇ ਅਨਸਰ ਨੂੰ ਗ੍ਰਿਫਤਾਰ ਕੀਤਾ ਇਸ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਹੋਰ ਮੌਨ ਰਿਸਰਚ ਕਰਕੇ ਅਗਲੀ ਇਨਵੈਸਟੀਗੇਸ਼ਨ ਕੰਪਲੀਟ ਕੀਤੀ ਜਾਂਦੀ ਹੈ ਇਸ ਤਰ੍ਹਾਂ ਦੇ ਜਿਹੜੇ ਅਪਰਾਧ ਕਰਨ ਵਾਲੇ ਦੋਸ਼ੀ ਹੈ ਇਹਨਾਂ ਦੇ ਖਿਲਾਫ ਸੁਰਾਖਪੁਰ ਪੁਲਿਸ ਵੱਲੋਂ ਬਹੁਤ ਸ਼ਕਤੀ ਨਾਲ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ ਕੀਤੀ ਜਾ ਰਹੀ ਹੈ ਤਾਂ ਕਿ ਅਸੀਂ ਸਾਡਾ ਸਮਾਜ ਜਿਹੜਾ ਹੈ ਕ੍ਰਾਈਮ ਫ੍ਰੀ ਬੜੇ ਅਮਨ ਵਾਲਾ ਸਾਰਾ ਰਹੇ थैंक यू